ਇੱਕ ਵੱਡਾ ਹਾਦਸਾ ਹੋਣੋਂ ਅੱਜ ਟਲਿਆ। ਨਹਿਰ ਦੇ ਵਿੱਚ ਜਿਹੜਾ ਤੁਸੀਂ ਦੇਖ ਸਕਦੇ ਹੋ ਆ ਜਿਹੜੀ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਹਿੰਦੇ ਨੇ ਵੀ ਇੱਕ ਸੁਰਾਖ ਹੋ ਗਿਆ, ਉਹਦੇ ਵਿੱਚ ਬਿੱਲ ਪੈ ਗਿਆ ਸੀ। ਨਹਿਰ ਦੇ ਵਿੱਚ ਪਾਣੀ ਜ਼ਿਆਦਾ ਆਇਆ ਕੱਲ ਤੋਂ, ਤਾਂ ਉਹਨੇ ਆਪਣਾ ਰਸਤਾ ਬਣਾ ਕੇ ਪਾੜ ਤੋਂ ਵੈਸੇ ਬਚਾਅ ਹੋ ਗਿਆ।
6:30 ਵਜੇ ਇੱਥੇ ਇੱਕਦਮ ਫਾੜ ਪਿਆ, ਇੱਕਦਮ ਲੀਕੇਜ ਸ਼ੁਰੂ ਹੋ ਗਈ, ਪਾਣੀ ਟਿਊਬਵੈੱਲ ਵਾਂਗੂ ਪਿੱਛੇ ਪਾਣੀ ਤੇ ਸਾਰਾ ਖਾ, ਪਰ ਬੰਦੇ ਔਨ ਅਲਰਟ ਸੀ, ਉਹਨਾਂ ਨੇ ਆ ਕੇ ਨਾਲ ਦੀ ਨਾਲ ਦੇਖਿਆ ਤੇ ਫਟਾਫਟ ਇੱਥੇ ਇੱਕ ਵਾਰੀ ਅਨਾਉਂਸਮੈਂਟ ਕਰਾਤੀ, ਐਡਮਿਨਿਸਟ੍ਰੇਸ਼ਨ ਨੂੰ ਦੱਸਤਾ ਕਿ ਪਾਣੀ ਇੱਕਦਮ ਫਲੋ ਹੋ ਰਿਹਾ।
ਨਹਿਰ ਦੇ ਵਿੱਚ ਜਿਹੜਾ ਬਿੱਲ ਪੈ ਗਿਆ ਅੰਦਰ ਨੂੰ, ਜਿਹੜਾ ਸੁਰਾਖ ਹੋ ਗਿਆ, ਕਿਸ ਤਰ੍ਹਾਂ ਤੁਹਾਡੇ ਧਿਆਨ ਦੇ ਵਿੱਚ ਵੀ ਆਇਆ ਵੀ ਕਿਵੇਂ ਇਹ ਜਿਹੜੀ ਸਥਿਤੀ ਨੂੰ ਕੰਟਰੋਲ ਕੀਤਾ ਗਿਆ?
ਇਹ ਨਾ ਕੱਲ ਪਾਣੀ ਨੂੰ ਛੱਡਿਆ ਗਿਆ ਹੈਗਾ। ਪਹਿਲਾਂ ਪਾਣੀ ਦਾ ਜਿਹੜਾ ਫਲੋ ਸੀਗਾ ਉਹ ਘੱਟ ਸੀਗਾ। ਕੱਲ ਜਦੋਂ ਪਾਣੀ ਛੱਡਿਆ ਗਿਆ, ਛੱਡਣ ਦੇ ਕਾਰਨ ਪ੍ਰੈਸ਼ਰ ਤੇਜ਼ ਹੋਣ ਕਾਰਨ ਵੀ ਜਿਹੜਾ ਥੋੜਾ ਇੱਥੇ ਨਾ ਪਹਿਲਾਂ ਹੀ ਨਹਿਰ ਮਹਿਕਮੇ ਦੀ ਰਿਪੇਅਰਿੰਗ ਚੱਲ ਰਹੀ ਹੈ, ਥੈਲੇ ਲਗਾਏ ਜਾ ਰਹੇ ਸਾਈਡਾਂ 'ਤੇ, ਜਿੱਥੇ ਟੁੱਟ ਭੱਜ ਹੋਈ ਉਹਨੂੰ ਰਿਪੇਅਰ ਕਰਿਆ ਜਾ ਰਿਹਾ ਹੈਗਾ।
ਜੀ।
ਤਾਂ ਉਹ ਰਿਪੇਅਰ ਕਰਦੇ ਇੱਧਰ ਦਾ ਧਿਆਨ, ਕਿਉਂਕਿ ਇੱਧਰ ਵੀ ਥੈਲੇ ਲਗਾਣੇ ਸੀ ਉਹਨਾਂ ਨੇ ਜੇਸੀਬੀ ਨਾਲ, ਜਦੋਂ ਇਹ ਸੈਟਿੰਗ ਕਰਨ ਲੱਗੇ ਤਾਂ ਉਹ ਥੋੜਾ ਜਿਹਾ ਕਿਤੇ ਜਿਹੜਾ ਪਾੜ ਤੇ ਪਾਣੀ ਦਾ ਪ੍ਰੈਸ਼ਰ ਜਿਹੜਾ ਤੇਜ਼ ਹੋਣ ਕਾਰਨ ਵੀ ਉਹ ਖੇਤਾਂ ਦੇ ਵਿੱਚ ਪਾਣੀ ਚਲਾ ਗਿਆ।
ਸਰਕਾਰ ਵੱਲੋਂ ਜਿਹੜੇ ਦਾਅਵੇ ਕੀਤੇ ਜਾਂਦੇ ਨੇ ਵੀ ਨਦੀਆਂ ਦੀ ਜਿਹੜੀ ਸਥਿਤੀ ਹੈ ਉਹਨੂੰ ਅਸੀਂ ਬਿਹਤਰ ਕਰ ਰਹੇ ਹਾਂ, ਨਹਿਰਾਂ ਦੇ ਵਿੱਚ ਸਾਡੇ ਕੰਮ ਚੱਲ ਰਹੇ ਨੇ, ਇਹਦੀ ਰਿਪੇਅਰ ਦਾ ਕੰਮ ਚੱਲ ਰਿਹਾ ਹੈ, ਜਦੋਂ ਕਿ ਰਿਪੇਅਰ ਦਾ ਕੰਮ ਉਸ ਦੇ ਬਿਲਕੁਲ ਜਿਹੜਾ ਪਾੜ ਪੈਣ ਲੱਗਿਆ ਸੀ, ਜਿੱਥੇ ਸੁਰਾਖ ਹੋਇਆ ਉਹਦੇ ਸਾਹਮਣੇ ਤੁਸੀਂ ਦੇਖੋ ਉੱਥੇ ਬੋਰੀਆਂ ਦੇ ਨਾਲ ਉਹਨੂੰ ਰਿਪੇਅਰ ਕੀਤਾ ਜਾ ਰਿਹਾ ਹੈ। ਪਰ ਅਣਗਹਿਲੀ ਹੈ ਜਿਹੜੀ ਇਸ ਵਿਭਾਗ ਦੀ, ਉਹ ਇੱਥੇ ਸਾਹਮਣੇ ਆਉਂਦੀ ਹੈ। ਨਹਿਰੀ ਵਿਭਾਗ ਦੀ ਐਡੀ ਅਣਗਹਿਲੀ ਹੈ ਜਿਨ੍ਹਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਉਸਦੇ ਸਾਹਮਣੇ ਵੀ ਜਿਹੜਾ ਪਾੜ ਕਿਸੇ ਵੀ ਸਮੇਂ ਪੈ ਸਕਦਾ ਹੈ।
ਇਹ ਜਿਹੜਾ ਬੈਂਕ ਆਪਾਂ ਦੇਖ ਰਹੇ ਹਾਂ ਉਸ ਸਾਈਡ, ਇਹ ਅੰਦਰੋਂ ਖੋਖਲਾ ਹੋ ਚੁੱਕਿਆ। ਹੁਣ ਇਮੀਡੀਏਟਲੀ ਐਕਸ਼ਨ ਕੀਤਾ ਕਿ ਆਪਣੇ ਕੋਲ ਬੋਰੀਆਂ ਆ ਗਈ ਸੀ ਤੇ ਮਿੱਟੀ ਅਰੇਂਜ ਕੀਤੀ ਲੋਕਲੀ, ਫਟਾਫਟ ਮਿੱਟੀ ਦੇ ਥੈਲੇ ਲਗਾ ਕੇ ਅੱਗੇ ਪਾਣੀ ਨੂੰ ਕੰਟਰੋਲ।
ਸਵੇਰ ਸਾਨੂੰ ਸੂਚਨਾ ਮਿਲੀ ਸੀਗੀ ਤੇ ਲੋਕਾਂ ਨੂੰ, ਆਲੇ ਦੁਆਲੇ ਵਾਲਿਆਂ ਨੂੰ ਅਸੀਂ ਅਵੇਅਰ ਕਰਤਾ। ਕਿਸੇ ਤਰ੍ਹਾਂ ਦਾ ਕੋਈ ਪੈਨਿਕ ਕ੍ਰੀਏਟ ਨਹੀਂ ਕੀਤਾ ਗਿਆ, ਨਾ ਹੀ ਲੋਕਾਂ 'ਚ ਪੈਨਿਕ। ਸਭ ਕੰਮ ਆਪਣੇ ਰੂਟੀਨ 'ਚ ਚੱਲ ਰਹੇ ਆ।
ਪਾਣੀ ਛੱਡਦਿਆ ਤੁਸੀਂ ਕਿਹਾ ਕੱਲ ਥੋੜਾ ਜਿਹਾ ਇਹਨੂੰ ਫਲੋ ਨੂੰ ਵਧਾਇਆ ਗਿਆ ਹੈ, ਤੁਹਾਨੂੰ ਲੱਗਦਾ ਨਹੀਂ ਵੀ ਕਿਤੇ ਕਿਤੇ ਅਣਗਹਿਲੀ ਹੈਗੀ ਹੈ ਪਾਣੀ ਵਧਾਉਣ ਤੋਂ ਪਹਿਲਾਂ, ਜਦੋਂ ਕਿ ਰਿਪੇਅਰ ਹੋ ਚੁੱਕੀ ਹੈ, ਰਿਪੇਅਰ ਹੋਣ ਦੇ ਬਾਵਜੂਦ ਇਹ ਹਾਦਸਾ ਹੋਣ ਤੋਂ ਟਲਿਆ ਜਿਹੜਾ?
ਜੀ। ਨਹੀਂ, ਉਹ ਮੈਂ ਜਿਵੇਂ ਪਿੱਛੇ ਰਿਪੇਅਰਿੰਗ ਹੋਈ ਹੈ ਨਾ, ਤੇ ਜਿਹੜਾ ਪਾਣੀ ਸੀਗਾ ਉਹ ਅਚਾਨਕ ਰਿਪੇਅਰ ਉੱਪਰ ਉੱਪਰ ਹੈ ਵੀ ਇਹ ਪਾਣੀ ਵਧਾਉਣ ਨਾਲ ਇਹ ਨਹੀਂ ਹੋ ਸਕਦਾ ਵੀ ਇਹਦੇ ਨਾਲ ਕੋਈ ਖਤਰਾ ਹੋਵੇ। ਖਤਰੇ ਵਾਲਾ ਕੰਮ ਨਹੀਂ ਹੈ। ਨਹਿਰ ਬਹੁਤ ਸਟਰੋਂਗ ਹੈ, ਬਹੁਤ ਪੱਕੀ, ਅੰਗਰੇਜ਼ਾਂ ਦੇ ਟਾਈਮ ਦੀ ਬਣਾਈ ਹੋਈ ਚੀਜ਼ ਹੈ।
ਪਟਿਆਲੇ ਦੇ ਵਿੱਚ ਜਿਹੜੀ ਇੱਕ ਐਸੋਸੀਏਸ਼ਨ ਬਣੀ ਹੋਈ ਹੈ ਟਿੱਪਰਾਂ ਦੀ, ਉਹਨਾਂ ਨੇ ਨਾ ਦੇਰ ਕਰਦਿਆਂ ਬਿਲਕੁਲ ਮੌਕੇ ਦੇ ਉੱਤੇ ਭਰੇ ਭਰਾਏ ਟਿੱਪਰ ਆ ਜਿਹੜੇ ਇਸ ਨਹਿਰ ਤੇ ਪਹੁੰਚਾਏ, ਤਾਂ ਉਸੇ ਮਿੱਟੀ ਦੇ ਨਾਲ ਤੁਸੀਂ ਦੇਖ ਰਹੇ ਹੋ ਇਹਨੂੰ ਪੂਰਿਆ ਜਾ ਰਿਹਾ, ਥੈਲੇ ਲਗਾਏ ਜਾ ਰਹੇ ਨੇ।
ਪਸਿਆਣਾ ਏਰੀਆ ਹੈ ਜੀ ਤੇ 50 ਫੁੱਟ ਜਾਂ 60 ਫੁੱਟ ਤੋਂ ਉੱਤੇ ਫਾੜ ਪਿਆ ਹੈ ਤੇ ਉਹ ਅੰਦਰੋਂ ਮਿੱਟੀ ਲੈ ਕੇ ਖੋਖ ਰਿਹਾ, ਜਿਸ ਨਾਲ ਬੈਂਕ ਖੋਖਲੇ ਹੋ ਰਿਹਾ ਤੇ ਇਹ ਫਿਲਿੰਗ ਰੀਚ ਸਾਰੀ ਹੈਗੀ 10 ਤੋਂ 15 12।
ਇਹ ਵੈਸੇ ਪਬਲਿਕ ਦਾ ਆਮ ਰਸਤਾ ਤਾਂ ਵੈਸੇ ਵੀ ਨਹੀਂ ਹੈਗਾ ਇਹ, ਵੈਸੇ ਲੋਕ ਸ਼ਾਰਟਕਟ ਕਰਕੇ ਚਲੇ ਜਾਂਦੇ ਨੇ। ਵੈਸੇ ਉਹਨਾਂ ਨੂੰ ਦੋਨੋਂ ਪਾਸੇ ਅਸੀਂ ਨਾਕਾਬੰਦੀ ਕਰਕੇ ਰੋਕਿਆ ਹੋਇਆ ਇੱਧਰ ਆਉਣ ਵਾਸਤੇ।
ਪਰ ਕਈ ਵਾਰੀ ਪਾੜ ਪੈ ਚੁੱਕੇ ਨੇ ਨਾ ਇਹ ਨਹਿਰ ਚ, ਅੰਗਰੇਜ਼ਾਂ ਦੀ ਬਣਾਈ ਚ ਪਾੜ ਕਈ ਵਾਰੀ ਪਏ ਨੇ। ਪਹਿਲਾਂ ਇੱਥੇ ਰੌਂਗਲੇ ਦੇ ਪੁਲ ਤੇ ਵੀ ਪਿਆ, ਹੋਰ ਜਗ੍ਹਾ ਵੀ।
ਹਾਂ, ਉਹ ਰੌਂਗਲੇ ਪਿਆ ਸੀਗਾ ਜੀ ਪਾੜ, ਉੱਥੇ ਵੀ ਰਿਪੇਅਰ ਕਰਦੇ ਹੋਏ, ਕਿਉਂਕਿ ਉਹ ਮਿੱਟੀ ਨਾ ਖੁਰੀ ਜਾਂਦੀ ਹੈ, ਜਿਹੜੀ ਇੱਟਾਂ ਹੁੰਦੀਆਂ ਨੇ ਸਾਈਡ 'ਚ ਨਾ ਇੱਟਾਂ ਲੱਗੀਆਂ ਨੇ, ਪਰ ਇੱਟਾਂ ਕਾਰਨ ਵੀ ਉਹ ਜਿਹੜੀ ਇੱਟਾਂ ਵਿੱਚ ਗਿਰ ਜਾਂਦੀਆਂ ਨੇ ਕਈ ਵਾਰੀ, ਤਾਂ ਉਹ ਖੁਰ ਜਾਂਦੀ ਹੈ। ਖੁਰਨ ਕਰਕੇ ਵੀ ਉੱਥੇ ਰੌਂਗਲੇ ਜਿਹੜਾ ਉੱਥੇ ਵੀ ਇਹ ਸੇਮ ਪ੍ਰੋਸੀਜਰ ਹੋਇਆ ਸੀਗਾ।
ਪਾਣੀ ਇਸ 'ਚ ਸਵੇਰ ਤੋਂ ਲਗਾ ਲਓ ਕਿ 5-6 ਵਜੇ ਤੋਂ ਪਾਣੀ ਚੱਲ ਰਿਹਾ ਇੱਥੇ ਪਿੱਛੇ ਤੱਕ, ਬਟ ਹੁਣ ਆਪਾਂ ਥੋੜ੍ਹਾ ਪਾਣੀ ਦਾ ਫਲੋ ਘਟਾ ਤਾ, ਹੁਣ ਲੱਗੇ ਹੋਏ ਦੁਪਹਿਰ ਤੱਕ ਹੋਪ ਹੈ ਕਿ ਸਿਚੁਏਸ਼ਨ ਅੰਡਰ ਕੰਟਰੋਲ।
ਕਹਿੰਦੇ ਨੇ ਵੀ ਮਾੜੇ ਬੰਦੇ 'ਚ ਵੀ ਕੋਈ ਗੁਣ ਚੰਗਾ ਹੋਊਗਾ, ਹਾਦਸਾ ਕਿਤੇ ਵੀ ਹੋ ਜਾਂਦਾ। ਪਿਛਲੇ ਦਿਨੀ ਸਮਾਣਾ ਰੋਡ ਤੇ ਇੱਕ ਬਹੁਤ ਮੰਦਭਾਗਾ ਜਿਹੜਾ ਹਾਦਸਾ ਹੋਇਆ ਸੀ, ਉਹਦੇ ਵਿੱਚ ਖੂਨੀ ਟਿੱਪਰ ਦੀ ਗੱਲ ਵੀ ਚੱਲੀ, ਪਰ ਕਿਤੇ ਨਾ ਕਿਤੇ ਜਦੋਂ ਜ਼ਰੂਰਤ ਪੈਂਦੀ ਆ ਉਹੀ ਟਿੱਪਰਾਂ ਵਾਲੇ ਕਹਿੰਦੇ ਵੀ ਅਸੀਂ ਚੰਗੇ ਕੰਮ ਦੇ ਵਿੱਚ ਵੀ ਨਾਲ ਹੈ। ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. ਦੋਸਤੋ, ਅਸੀਂ ਖੜੇ ਹਾਂ ਪਟਿਆਲਾ ਤੋਂ ਸੰਗਰੂਰ ਰੋਡ ਦੇ ਉੱਤੇ। ਤੁਸੀਂ ਦੇਖ ਸਕਦੇ ਹੋ ਇਹ ਭਾਖੜਾ ਮੇਨ ਲਾਈਨ ਹੈ ਜਿਹੜੀ BML ਪਸਿਆਣਾ ਪੁਲ ਜਿਹੜਾ ਵੱਜਦਾ, ਉੱਥੇ ਅਸੀਂ ਖੜੇ ਹਾਂ ਇਸ ਟਾਈਮ। ਇੱਕ ਵੱਡਾ ਹਾਦਸਾ ਹੋਣੋਂ ਅੱਜ ਟਲਿਆ। ਨਹਿਰ ਦੇ ਵਿੱਚ ਜਿਹੜਾ ਤੁਸੀਂ ਦੇਖ ਸਕਦੇ ਹੋ ਆ ਜਿਹੜੀ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਹਿੰਦੇ ਨੇ ਵੀ ਇੱਕ ਸੁਰਾਖ ਹੋ ਗਿਆ, ਉਹਦੇ ਵਿੱਚ ਬਿੱਲ ਪੈ ਗਿਆ ਸੀ। ਨਹਿਰ ਦੇ ਵਿੱਚ ਪਾਣੀ ਜ਼ਿਆਦਾ ਆਇਆ ਕੱਲ ਤੋਂ, ਤਾਂ ਉਹਨੇ ਆਪਣਾ ਰਸਤਾ ਬਣਾ ਕੇ ਪਾੜ ਤੋਂ ਵੈਸੇ ਬਚਾਅ ਹੋ ਗਿਆ। ਪਰ ਜੇ ਗੱਲ ਕੀਤੀ ਜਾਵੇ ਸਰਕਾਰ ਦੀ, ਸਰਕਾਰ ਵੱਲੋਂ ਜਿਹੜੇ ਦਾਅਵੇ ਕੀਤੇ ਜਾਂਦੇ ਨੇ ਵੀ ਨਦੀਆਂ ਦੀ ਜਿਹੜੀ ਸਥਿਤੀ ਹੈ ਉਹਨੂੰ ਅਸੀਂ ਬਿਹਤਰ ਕਰ ਰਹੇ ਹਾਂ, ਨਹਿਰਾਂ ਦੇ ਵਿੱਚ ਸਾਡੇ ਕੰਮ ਚੱਲ ਰਹੇ ਨੇ, ਇਹਦੀ ਰਿਪੇਅਰ ਦਾ ਕੰਮ ਚੱਲ ਰਿਹਾ। ਜਦੋਂ ਕਿ ਰਿਪੇਅਰ ਦਾ ਕੰਮ ਉਸ ਦੇ ਬਿਲਕੁਲ ਜਿਹੜਾ ਪਾੜ ਪੈਣ ਲੱਗਿਆ ਸੀ, ਜਿੱਥੇ ਸੁਰਾਖ ਹੋਇਆ ਉਹਦੇ ਸਾਹਮਣੇ ਤੁਸੀਂ ਦੇਖੋ ਉੱਥੇ ਬੋਰੀਆਂ ਦੇ ਨਾਲ ਉਹਨੂੰ ਰਿਪੇਅਰ ਕੀਤਾ ਜਾ ਰਿਹਾ ਹੈ। ਪਰ ਅਣਗਹਿਲੀ ਹੈ ਜਿਹੜੀ ਇਸ ਵਿਭਾਗ ਦੀ, ਉਹ ਇੱਥੇ ਸਾਹਮਣੇ ਆਉਂਦੀ ਹੈ। ਨਹਿਰੀ ਵਿਭਾਗ ਦੀ ਐਡੀ ਅਣਗਹਿਲੀ ਹੈ ਜਿਨ੍ਹਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਉਸਦੇ ਸਾਹਮਣੇ ਵੀ ਜਿਹੜਾ ਪਾੜ ਕਿਸੇ ਵੀ ਸਮੇਂ ਪੈ ਸਕਦਾ ਹੈ। ਜੇ ਸਥਿਤੀ ਨੂੰ ਮੌਕੇ ਤੇ ਕੰਟਰੋਲ ਨਾ ਕੀਤਾ ਜਾਂਦਾ ਤਾਂ ਅੱਜ ਬਹੁਤ ਹੀ ਵੱਡਾ ਹਾਦਸਾ ਹੋ ਸਕਦਾ ਸੀ, ਜਿਹੜਾ ਕਿ ਟਲ ਗਿਆ। ਨਹਿਰੀ ਵਿਭਾਗ ਨੇ ਫੋਨ ਕੀਤੇ, ਟਿੱਪਰ ਐਸੋਸੀਏਸ਼ਨ ਨੂੰ ਫੋਨ ਕੀਤਾ ਵੀ ਸਾਨੂੰ ਮਿੱਟੀ ਦੀ ਜ਼ਰੂਰਤ ਹੈ। ਆ ਲੱਕੀ ਕੰਟਰੈਕਟਰ ਨੇ ਜਿਹੜੇ GD ਵਾਲੇ ਨੇ, ਹੋਰ ਜਿੰਨੇ ਵੀ ਪਟਿਆਲੇ ਦੇ ਵਿੱਚ ਜਿਹੜੀ ਇੱਕ ਐਸੋਸੀਏਸ਼ਨ ਬਣੀ ਹੋਈ ਆ ਟਿੱਪਰਾਂ ਦੀ, ਉਹਨਾਂ ਨੇ ਨਾ ਦੇਰ ਕਰਦਿਆਂ ਬਿਲਕੁਲ ਮੌਕੇ ਦੇ ਉੱਤੇ ਭਰੇ ਭਰਾਏ ਟਿੱਪਰ ਜਿਹੜੇ ਇਸ ਨਹਿਰ ਤੇ ਪਹੁੰਚਾਏ, ਤਾਂ ਉਸੇ ਮਿੱਟੀ ਦੇ ਨਾਲ ਤੁਸੀਂ ਦੇਖ ਰਹੇ ਹੋ ਇਹਨੂੰ ਪੂਰਿਆ ਜਾ ਰਿਹਾ, ਥੈਲੇ ਲਗਾਏ ਜਾ ਰਹੇ ਨੇ। ਜਿੱਥੇ ਇੱਕ ਪਾਸੇ ਪਿਛਲੇ ਦਿਨੀ ਸਮਾਣਾ ਰੋਡ ਤੇ ਇੱਕ ਬਹੁਤ ਮੰਦਭਾਗਾ ਜਿਹੜਾ ਹਾਦਸਾ ਹੋਇਆ ਸੀ, ਉਹਦੇ ਵਿੱਚ ਖੂਨੀ ਟਿੱਪਰ ਖੂਨੀ ਟਿੱਪਰ ਦੀ ਗੱਲ ਵੀ ਚੱਲੀ, ਪਰ ਕਿਤੇ ਨਾ ਕਿਤੇ ਜਦੋਂ ਜ਼ਰੂਰਤ ਪੈਂਦੀ ਆ, ਉਹੀ ਟਿੱਪਰਾਂ ਵਾਲੇ ਕਹਿੰਦੇ ਵੀ ਅਸੀਂ ਚੰਗੇ ਕੰਮ ਦੇ ਵਿੱਚ ਵੀ ਨਾਲ ਹੈ। ਇਸੇ ਸਥਿਤੀ ਨੂੰ ਦੇਖਦੇ ਹੋਏ ਟਿੱਪਰ ਐਸੋਸੀਏਸ਼ਨ ਪਟਿਆਲਾ, ਉਹਨਾਂ ਨੇ ਆਪਣੇ ਟਿੱਪਰ ਭੇਜੇ, ਮਿੱਟੀ ਭੇਜੀ, ਬੜਾ ਭਲੇ ਦਾ ਕੰਮ ਕੀਤਾ, ਨਹੀਂ ਤਾਂ ਬਹੁਤ ਹੀ ਵੱਡਾ ਜਿਹੜਾ ਹਾਦਸਾ ਹੋ ਸਕਦਾ ਸੀ, ਪਿੰਡਾਂ ਦੇ ਪਿੰਡ ਇੱਥੇ ਹੜ੍ਹ ਸਕਦੇ ਸੀ। ਪਰ ਹੁਣ ਦੀ ਸਥਿਤੀ ਹੈ ਜਿਹੜੀ, ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈਗੀ ਹੈ ਤੇ ਸਾਰਾ ਜਿਹੜੀ ਸਥਿਤੀ ਹੈ ਅੰਡਰ ਕੰਟਰੋਲ ਹੈ, ਇਹਨੂੰ ਪੂਰ ਦਿੱਤਾ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਦੀ ਵੀ ਇੱਥੇ ਸਥਿਤੀ ਹੋਊਗੀ, ਉਹ ਲੈ ਕੇ ਹਾਜ਼ਰ ਹੋਵਾਂਗੇ। ਦੋ ਆਗਿਆ, ਸਤਿ ਸ਼੍ਰੀ ਅਕਾਲ।